ਚਲ ਕਰ ਬੰਦ।
कोई बात नहीं, I'm here only.
हाँ, फिर बात कर।
I'm here. नहीं, you will not tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay. मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ- ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
ਚਲ ਕਰ ਬੰਦ।
कोई बात नहीं, I'm here only.
हाँ, फिर बात कर।
I'm here. नहीं, you will not tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay. मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ- ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
चल कर बंद।
कोई बात नहीं, I'm here only.
हाँ, फिर बात सुन।
I'm here. नहीं, you will not tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay, मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏਟੀਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
चल कर बंद।
कोई बात नहीं, I'm here only.
हाँ, फिर बात सुन।
I'm here. नहीं, you will not tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay, मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ।
ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
चल कर बंद।
कोई बात नहीं, I'm here only.
हाँ, फिर बात
I'm here. नहीं, you will can't tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay, मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
चल कर बंद।
कोई बात नहीं, I'm here only.
हाँ, फिर बात
I'm here. नहीं, you will can't tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay, मुझे I want this open. It's too smelly and claustrophobic inside here.
ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
चल कर बंद।
कोई बात नहीं, I'm here only.
हाँ, फिर बाहर चलो।
I'm here. नहीं, you will not tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay. मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
ਚੱਲ ਕਰ ਬੰਦ।
कोई बात नहीं, I'm here only.
हाँ, फिर बात कर।
I'm here. नहीं, you will not tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay, मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
ਚੱਲ ਕਰ ਬੰਦ।
कोई बात नहीं, I'm here only.
हाँ, फिर बात कर।
I'm here. नहीं, you will not tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay, मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।
चल कर बंद।
कोई बात नहीं, I'm here only.
हाँ, फिर बात
I'm here. नहीं, you can't tell me कहाँ चल जा, क्या चल जा। तुम करो जो तुमको करना है।
हाँ, तो बंद करना।
It's okay. मुझे I want this open. It's too smelly and claustrophobic inside here.
Punjab ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਭਾਵੇਂ ਸਖਤੀ ਕਰ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਨੌਜਵਾਨਾਂ ਤੋਂ ਦੂਰ ਕਰਨ ਵਾਲੇ ਡਾਕਟਰ ਹੀ ਨਸ਼ੇ ਦਾ ਸੇਵਨ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵੀਡੀਓ socialmedia ਤੇ ਵਾਇਰਲ ਹੋਈ। ਦੱਸ ਦਈਏ ਕਿ ਵੀਡੀਓ ਹਸਪਤਾਲ ਦੇ ਇੱਕ socialmedia ਪੇਜ ਤੇ ਅਪਲੋਡ ਕੀਤੀ ਗਈ ਹੈ, ਪਰ ਹੁਣ ਇਹ ਵੀਡੀਓ ਡਿਲੀਟ ਵੀ ਕਰ ਦਿੱਤੀ ਗਈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਡਾਕਟਰ ਖੁਦ ਨਸ਼ੇ ਦਾ ਸੇਵਨ ਕਰ ਰਿਹਾ ਹੈ। ਇਸ ਦੌਰਾਨ ਡਾਕਟਰ ਦੇ ਨਸ਼ੇ ਦਾ ਸੇਵਨ ਕਰਦੇ ਦੀ ਮਹਿਲਾ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਹਿਲਾਂ ਡਾਕਟਰ ਮਹਿਲਾ ਦੀ ਵੀਡੀਓ ਬੰਦ ਕਰਨ ਦੇ ਲਈ ਕਹਿੰਦਾ, ਲੇਕਿਨ ਮਹਿਲਾ ਵੀਡੀਓ ਬੰਦ ਕਰਨ ਤੋਂ ਮਨਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਡਾਕਟਰ ਦੇ ਵੱਲੋਂ ਗੋਲੀ ਨੂੰ ਏ ਟੀ ਐਮ ਕਾਰਡ ਦੇ ਵਿੱਚ ਪੀਸ ਕੇ ਉਸ ਦਾ ਨਸ਼ਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਹਿਲਾ ਦੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੋਨ ਖੋਹ ਕੇ ਕੈਮਰਾ ਬੰਦ ਕਰ ਦਿੰਦਾ। ਉੱਧਰ ਹੀ ਦੂਜੇ ਪਾਸੇ ਸੀਸੀਟੀਵੀ ਫੁਟੇਜ ਦੇ ਵਿੱਚ ਡਾਕਟਰ ਮਹਿਲਾ ਦੇ ਸ਼ਰੇਆਮ ਥੱਪੜ ਮਾਰਦਾ ਹੈ ਤੇ ਇਹ ਸੀਸੀਟੀਵੀ ਬੀਤੀ ਸੱਤ ਤਰੀਕ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਬਾਅਦ ਹੁਣ ਬਾਕੀ ਸਟਾਫ ਵੀ ਘਬਰਾਇਆ ਹੋਇਆ। ਸੂਤਰਾਂ ਦੀ ਮੰਨੀਏ ਤਾਂ ਡਾਕਟਰ ਦਾ ਨਾਮ ਅੰਤਰ ਪੁਨੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਵੀਡੀਓ ਦੇ ਵਿੱਚ ਹੁਸ਼ਿਆਰਪੁਰ ਦੇ ਦਸੂਹਾ ਦੀ ਇਹ ਵੀਡੀਓ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਸੂਤਰਾਂ ਮੁਤਾਬਕ ਇਹ ਡਾਕਟਰ ਜਲੰਧਰ ਦੇ ਨਿੱਜੀ ਹਸਪਤਾਲ 'ਚ ਸੇਵਾਵਾਂ ਨਿਭਾ ਰਿਹਾ ਤੇ ਹਾਲਾਂਕਿ ਹੁਣ ਇਸ ਮਾਮਲੇ ਦੀ ਉੱਚ ਅਧਿਕਾਰੀਆਂ ਦੇ ਵੱਲੋਂ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ।